2024 ਦੀ ਗੱਲ ਕਰੀਏ, 2024 ਆਪਣੇ ਭਾਰਤੀਆਂ ਲਈ ਜਾਂ ਫਿਰ ਆਪਣੇ ਪੰਜਾਬੀਆਂ ਲਈ ਇੱਕ ਮਾੜਾ ਸਾਲ ਹੀ ਕਹਾਂਗੇ, ਕਿਉਂਕਿ ਦਿਨੋਂ ਦਿਨ ਆਪਾਂ ਨੂੰ ਜਿਸ ਕੰਟਰੀ ਨੂੰ ਆਪਣੇ ਪੰਜਾਬੀਆਂ ਨੇ ਜਾਂ ਫਿਰ ਆਪਣੇ ਭਾਰਤੀਆਂ ਨੇ ਸਭ ਤੋਂ ਵੱਧ ਪਿਆਰ ਦਿੱਤਾ ਜਾਂ ਫਿਰ ਉੱਥੇ ਜਾ ਕੇ ਉਸ ਦੀ ਇਕਨੋਮੀ ਨੂੰ ਡਿਵੈਲਪ ਕੀਤਾ ਆਪਣੀਆਂ ਇੱਥੋਂ 20-20, 25-25, 30-30 ਲੱਖ ਫੀਸਾਂ ਭਰ ਕੇ, ਅੱਜ ਉਹੀ ਕੰਟਰੀ ਆਪਣੇ ਬਹੁਤ ਸਾਰੇ ਪੰਜਾਬੀਆਂ ਦੀ, ਆਪਣੇ ਬਹੁਤ ਸਾਰੇ ਭਾਰਤੀਆਂ ਦੀ ਆਲਮੋਸਟ ਇੱਕ ਦੁਸ਼ਮਣ ਬਣ ਚੁੱਕੀ ਆ। ਇਹ ਨਹੀਂ ਪਤਾ ਟਰੂਡੋ ਸਰਕਾਰ ਇਹ ਸਭ ਕਿਉਂ ਕਰ ਰਹੀ ਹੈ, ਕਿਸ ਦੇ ਕਹਿਣ ਤੇ ਕਰ ਰਹੀ ਹੈ ਜਾਂ ਫਿਰ ਇੰਡੀਅਨ ਗੌਰਮੈਂਟ ਦੇ ਸਿਰ ਤੇ ਕਰ ਰਹੀ ਹੈ। ਆਪਾਂ ਬਹੁਤ ਸਾਰੇ ਆਸ-ਪਾਸ ਦੇ ਵਿੱਚ ਆਪਣੇ ਦੋਸਤ, ਮਿੱਤਰ ਜਾਂ ਰਿਸ਼ਤੇਦਾਰ ਤੋਂ ਸੁਣਿਆ ਹੋਵੇਗਾ ਤੇ ਆਪਾਂ ਦੇਖਿਆ ਵੀ ਹੋਵੇਗਾ, ਬਹੁਤ ਸਾਰੇ ਭਾਰਤੀ ਪੰਜਾਬੀ ਕਨੇਡਾ ਛੱਡ ਕੇ ਆਪਣਾ ਪੰਜਾਬ ਦੇ ਵਿੱਚ ਸੈਟਲ ਹੋਣ ਲਈ ਆ ਰਹੇ ਆ, ਜੋ ਜ਼ਿਆਦਾਤਰ ਪੁਰਾਣੇ ਗਏ ਆ ਜਾਂ ਫਿਰ ਨਵੇਂ ਗਏ ਆ, ਜਿਨ੍ਹਾਂ ਨੂੰ ਉੱਥੇ ਜਾ ਕੇ ਮਾਹੌਲ ਜਾਂ ਫਿਰ ਸਿਸਟਮ ਜਾਂ ਫਿਰ ਫੈਸਿਲਿਟੀਜ਼ ਚੰਗੀਆਂ ਨਹੀਂ ਲੱਗੀਆਂ, ਤਾਂ ਆਪਣਾ ਕੈਨੇਡਾ ਛੱਡ ਛੱਡ ਕੇ ਉਹ ਇੰਡੀਆ ਨੂੰ ਜਾਂ ਫਿਰ ਜੋ ਅਦਰ ਕੰਟਰੀਆਂ ਜਾਂ ਫਿਰ ਜਿੱਥੋਂ ਅਦਰ ਕੰਟਰੀਆਂ ਤੋਂ ਲੋਕ ਆਏ ਆ, ਚਾਈਨਾ ਤੋਂ, ਇੰਗਲੈਂਡ ਤੋਂ ਜਾਂ ਕਿਸੇ ਹੋਰ ਕੰਟਰੀ ਤੋਂ, ਆਪਣੇ ਵਾਪਸ ਜਾ ਰਹੇ ਆ। ਤੇ ਟਰੂਡੋ ਸਰਕਾਰ ਨੇ ਰੀਸੈਂਟਲੀ ਇੱਕ ਬਹੁਤ ਵੱਡਾ ਫੈਸਲਾ ਲਿਆ ਹੈ। ਜੇਕਰ ਕੋਈ ਵੀ ਨਾਗਰਿਕ ਹੈ, ਚਾਹੇ ਉਹ ਇੰਡੀਆ ਤੋਂ ਹੈ, ਚਾਹੇ ਉਹ ਪੰਜਾਬ ਤੋਂ ਹੈ, ਚਾਹੇ ਆਊਟ ਆਫ ਇੰਡੀਆ ਹੋਰ ਕਿਸੇ ਕੰਟਰੀ ਤੋਂ ਹੈ, ਉਹ ਕੈਨੇਡਾ ਛੱਡ ਕੇ ਜਾਣਾ ਚਾਹੁੰਦਾ ਹੈ ਤਾਂ ਉਸ ਨੂੰ 25,000 ਰੁਪਏ ਡਾਲਰ ਦੇਣੇ ਪੈਣਗੇ ਕੈਨੇਡੀਅਨ ਗੌਰਮੈਂਟ ਨੂੰ। ਜੇ ਉਹ ਕੈਨੇਡੀਅਨ ਗੌਰਮੈਂਟ ਨੂੰ 25,000 ਡਾਲਰ ਪੇ ਕਰੂਗਾ ਤਾਂ ਹੀ ਉਹ ਕੈਨੇਡਾ ਛੱਡ ਕੇ ਜਾ ਸਕਦਾ ਹੈ। ਜੇਕਰ ਉਹ 25,000 ਡਾਲਰ ਨਹੀਂ ਪੇ ਕਰੂਗਾ ਤਾਂ ਉਹ ਕੈਨੇਡਾ ਛੱਡ ਕੇ ਕਦੇ ਵੀ ਹਮੇਸ਼ਾ ਲਈ ਨਹੀਂ ਜਾ ਸਕਦਾ, ਕਿਉਂਕਿ ਜੋ ਲੋਕਾਂ ਨੇ ਜਾਂ ਸਟੂਡੈਂਟਾਂ ਨੇ ਪੀਆਰ ਲਈ ਹੁੰਦੀ ਆ, ਉਸ ਪੀਆਰ ਤੇ ਉਹ ਸੈਟਲ ਹੁੰਦੇ ਉੱਧਰ। ਪਰ ਜਿਵੇਂ ਜਿਵੇਂ ਲੋਕ ਕਨੇਡਾ ਛੱਡ ਕੇ ਜਾ ਰਹੇ ਆ, ਉਸ ਤਰੀਕੇ ਨਾਲ ਕੈਨੇਡੀਅਨ ਗੌਰਮੈਂਟ ਵੀ ਆ, ਉਹ ਆਪਾਂ ਨੂੰ ਸਖਤੀ ਨਾਲ ਦਿਖਾਈ ਦੇ ਰਹੀ ਹੈ, ਮਤਲਬ ਕਾਫੀ ਜ਼ਿਆਦਾ ਸਖਤੀ ਵਰਤ ਰਹੀ ਹੈ ਸਟੂਡੈਂਟਾਂ ਲਈ। ਹੋਰ ਵੀ ਬਹੁਤ ਸਾਰੇ ਵੀਜ਼ੇ ਓਪਨ ਕਰ ਰਹੀ ਹੈ। ਨੀਅਰ ਅਬਾਊਟ 50,000 ਵੀਜ਼ਾ ਹੈ ਜੋ ਉਹਨਾਂ ਨੇ ਜੁਲਾਈ ਤੱਕ ਓਪਨ ਕਰਨਾ ਹੈ। ਬਹੁਤ ਜਲਦ ਉਹ ਵੀ ਅਸੀਂ ਤੁਹਾਡੇ ਨਾਲ ਨਿਊਜ਼ ਸਾਂਝੀ ਕਰਾਂਗੇ। ਜੇ ਕਿਸੇ ਸਟੂਡੈਂਟ ਨੂੰ ਬੈਂਡ ਚਾਹੀਦੇ ਆ, ਬੈਂਡ ਸਕੋਰ ਨਹੀਂ ਆ ਰਹੇ 8777 ਆਪਣੀ ਪੀਆਰ ਲੈਣ ਲਈ ਕੈਨੇਡਾ ਦੇ ਵਿੱਚ, ਉਹ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦਾ ਹੈ, ਕਿਉਂਕਿ ਅਸੀਂ ਪ੍ਰੈਡਿਕਸ਼ਨ ਪਲੱਸ ਮਟੀਰੀਅਲ ਪ੍ਰੋਵਾਈਡ ਕਰਵਾਉਂਦੇ ਆ ਜੋ ਪੀਆਰ ਦੇ ਲਈ ਬਹੁਤ ਜ਼ਿਆਦਾ ਹੈਲਪਫੁਲ ਹੁੰਦਾ ਹੈ। ਤੇ ਸਕਰੀਨ ਦੇ ਉੱਤੇ ਤੁਸੀਂ ਪੀਆਰ ਸਟੂਡੈਂਟ ਦੇ ਰਿਜ਼ਲਟ ਦੇਖ ਸਕਦੇ ਹੋ। ਇਹ ਉਹ ਸਟੂਡੈਂਟ ਹੈ ਜਿਨ੍ਹਾਂ ਨੇ 10 ਦਿਨ ਪਹਿਲਾਂ ਜਾਂ ਫਿਰ 15 ਦਿਨ ਪਹਿਲਾਂ ਜਾਂ ਫਿਰ 5 ਦਿਨ ਪਹਿਲਾਂ ਸਾਡੇ ਕੋਲੋਂ ਪ੍ਰੈਡਿਕਸ਼ਨ ਪਲੱਸ ਮਟੀਰੀਅਲ ਨੂੰ ਬਾਏ ਕੀਤਾ ਸੀ, ਪਰਚੇਜ਼ ਕੀਤਾ ਸੀ ਤੇ ਉਹਨਾਂ ਦਾ ਐਗਜ਼ਾਮ ਆ ਪੀਆਰ ਲਈ ਕਲੀਅਰ ਹੋ ਚੁੱਕਿਆ ਹੈ। ਸੋ ਹੋਰ ਜਾਣਕਾਰੀ ਲਈ ਸਬਸਕ੍ਰਾਈਬ ਜ਼ਰੂਰ ਕਰਿਓ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।